ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬਠਿੰਡੇ ਤੋਂ ਬੋਲਦੇ ਹਾਂ ਤੇ ਅਸੀਂ ਘਰੋਂ ਹੀ ਆਨਲਾਈਨ ਦਾ ਕੰਮ ਕਰਦੇ ਹਾਂ। ਦੇਖੋ, ਪਹਿਲਾ ਸੂਟ ਤੁਹਾਨੂੰ ਦਿਖਾਉਂਦੇ ਹਾਂ, ਪਿਓਰ ਕੋਟਨ ਦਾ ਸੂਟ ਹੈ। ਦੇਖੋ, ਕੋਈ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਗੀ ਤੇ ਪ੍ਰਿੰਟ ਦੇਖੋ ਕਿੱਡਾ ਸੋਹਣਾ ਪ੍ਰਿੰਟ ਹੈ ਇਹ। ਤੇ ਦੇਖੋ, ਪਿਓਰ ਕੋਟਨ ਦਾ ਸੂਟ ਹੈ, ਬਹੁਤ ਹੀ ਸੌਫਟ ਹੈ ਦੇਖੋ। ਤੇ ਤੁਹਾਨੂੰ ਆਲ ਓਵਰ ਸੂਟ ਮਿਲੂਗਾ। ਤੇ ਇਸ ਸੂਟ ਦਾ ਰੇਟ ਹੈ ਸੱਤ ਸੌ ਪੰਜਾਹ ਰੁਪਏ। ਤੇ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਤੇ ਪ੍ਰਿੰਟ ਬਹੁਤ ਸੋਹਣਾ ਦੇਖੋ, ਦੇਖੋ ਜਿਵੇਂ ਪੇਂਟ ਕੀਤਾ ਹੁੰਦਾ। ਤੇ ਇਹਦਾ ਰੇਟ ਹੈ ਸੱਤ ਸੌ ਪੰਜਾਹ ਰੁਪਏ ਤੇ ਤੁਸੀਂ ਆਰਡਰ ਕਰ ਸਕਦੇ ਹੋ ਸਾਨੂੰ ਤੇ ਸਾਤੋਂ ਇਹ ਸੂਟ ਲੈ ਸਕਦੇ ਹੋ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਆ। ਲਓ ਜੀ, ਅਗਲਾ ਸੂਟ ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਵੀ ਤੇ ਕੱਪੜਾ ਇਹ ਵੀ ਪਿਓਰ ਕੋਟਨ ਦਾ ਸੂਟ ਹੈ। ਦੇਖੋ ਆਹ ਤੇ ਹਜ਼ਾਰ ਬਾਰਾਂ ਸੌ ਦਾ ਇਹ ਸੂਟ ਮਿਲਦਾ ਬਾਜ਼ਾਰ ਵਿੱਚੋਂ। ਬਹੁਤ ਹੀ ਸੌਫਟ ਕੱਪੜਾ ਇਹ ਵੀ, ਇਹਦੀ ਵੀ ਲਾਈਨਿੰਗ ਲਾਉਣ ਦੀ ਕੋਈ ਜ਼ਰੂਰਤ ਨਹੀਂ ਗੀ ਤੇ ਪ੍ਰਿੰਟ ਵੀ ਬਹੁਤ ਸੋਹਣਾ ਦੇਖੋ। ਤੇ ਤੁਸੀਂ ਲੈਸ ਲਾ ਕੇ ਵੀ ਬਣਾ ਸਕਦੇ ਹੋ ਤੇ ਕਢਾਈ ਵੀ ਕਰਾ ਸਕਦੇ ਹੋ ਘੇਰੇ ਤੇ, ਜੇ ਕਢਾਈ ਕਰਵਾਉਣੀ ਹੋਵੇ। ਜੇ ਲੈਸ ਲਾ ਕੇ ਬਣਵਾਉਣਾ ਹੋਵੇ, ਸਵਾਉਣਾ ਹੋਵੇ ਤਾਂ ਤੁਸੀਂ ਲੈ ਲੈਸ ਲਾ ਕੇ ਵੀ ਤਿਆਰ ਕਰਵਾ ਸਕਦੇ ਹੋ ਤੇ ਇਸ ਤਰ੍ਹਾਂ ਵੀ ਪਾਈਪਿੰਗ ਲਾ ਕੇ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ ਸੂਟ ਨੂੰ, ਬਹੁਤ ਸੋਹਣਾ ਲੱਗੂਗਾ। ਪ੍ਰਿੰਟ ਬਹੁਤ ਸੋਹਣਾ ਹੈ। ਤੇ ਇਸ ਸੂਟ ਦਾ ਰੇਟ ਹੈ ਅੱਠ ਸੌ ਪੰਜਾਹ ਰੁਪਏ। ਤੇ ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ। ਅੱਠ ਸੌ ਪੰਜਾਹ ਰੁਪਏ ਇਹਦਾ ਰੇਟ ਹੈ ਸੂਟ ਦਾ। ਹੁਣ ਤੁਹਾਨੂੰ ਅਗਲਾ ਸੂਟ ਮਸ ਮਸਲੀਨ 'ਚ ਦਿਖਾਉਣੇ ਆ, ਨਾਲ ਦੁਪੱਟਾ ਵੀ ਹੈ। ਪ੍ਰਿੰਟ ਦਾ ਸੂਟ ਦੇਖੋ, ਮਸਲੀਨ ਦਾ ਹੀ ਦੁਪੱਟਾ, ਮਸਲੀਨ ਦਾ ਹੀ ਸੂਟ ਹੈ ਦੇਖੋ। ਤੇ ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਤੇ ਬਹੁਤ ਹੀ ਸੋਹਣਾ ਸੂਟ ਹੈ, ਗੁਲਾਬੀ ਕਲਰ 'ਚ ਦੇਖੋ, ਛੋਟੀ ਛੋਟੀ ਬੂਟੀ ਦਾ। ਲੈਸ ਲਾ ਕੇ ਤਿਆਰ ਕਰਵਾ ਸਕਦੇ ਹੋ, ਕਢਾਈ ਵੀ ਕਰਾ ਸਕਦੇ ਹੋ ਤੇ ਤੇ ਇਹਦਾ ਨਾਲ ਮਸਲੀਨ ਦਾ ਦੁਪੱਟਾ ਦੇਖੋ ਤੇ ਗੋਲਡਨ ਕਲਰ ਦੀ ਇਹਦੇ ਲੱਗੀ ਹੋਈ ਹੈ।
ਗੋਲਡਨ ਕਲਰ ਦੀ ਕੰਨੀ ਹੈ ਇਹਦੀ, ਤੇ ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਤੇ ਆਲ ਓਵਰ ਸੂਟ ਹੈ ਇਹ। ਮਸਲੀਨ ਦਾ ਨਾਲ ਦੁਪੱਟਾ ਮਿਲੂਗਾ ਤੁਹਾਨੂੰ ਤੇ ਇਹ ਨੌ ਸੌ ਪਚਾਨਵੇਂ ਰੁਪਏ ਦਾ ਸੂਟ ਮਿਲੂਗਾ ਤੇ ਤੁਸੀਂ ਲੈ ਸਕਦੇ ਹੋ। ਮਸਲੀਨ ਦਾ ਦੁਪੱਟਾ ਤੇ ਮਸਲੀਨ ਦਾ ਹੀ ਸੂਟ ਨੌ ਸੌ ਪਚਾਨਵੇਂ ਰੁਪਈਆਂ ਦਾ। ਤੇ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਤੁਸੀਂ ਆਰਡਰ ਕਰ ਸਕਦੇ ਹੋ। ਤੇ ਇਹ ਵਾਲਾ ਸੂਟ ਹੈਗਾ ਅੱਠ ਸੌ ਪੰਜਾਹ ਰੁਪਇਆਂ ਦਾ ਤੇ ਇਹ ਸੂਟ ਹੈਗਾ ਸੱਤ ਸੌ ਪੰਜਾਹ ਰੁਪਇਆਂ ਦਾ। ਇਹਨਾਂ 'ਚੋਂ ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ ਤੇ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਤੇ ਅਸੀਂ ਆਨਲਾਈਨ ਕੰਮ ਕਰਦੇ ਹਾਂ। ਤੇ ਸਾਡੀ ਵੀਡੀਓ ਪਸੰਦ ਆਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਚਲੋ ਜੀ, ਆਪਾਂ ਅਗਲੀ ਵੀਡੀਓ ਲੈ ਕੇ ਫੇਰ ਮਿਲਦੇ ਹਾਂ। ਕੋਈ ਵੀ ਸੂਟ ਤੁਸੀਂ ਇਹਨਾਂ ਚੋਂ ਲੈ ਸਕਦੇ ਹੋ। ਅਸੀਂ ਘਰੋਂ ਘਰੇ ਬੈਠੇ ਹੀ ਆਨਲਾਈਨ ਦਾ ਕੰਮ ਕਰਦੇ ਹਾਂ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।